ਲਓ ਬਈ, ਆ ਗਿਆ ਪਿੰਦਰ, ਖੋਲੀਏ ਗੇਟ ਆਪਾਂ। ਮਾਰ ਲਾ। ਪਰਨਾ। ਚੱਲ ਵਧੀਆ ਰਿਹਾ ਟੂਰ, ਵਧੀਆ ਦਰਸ਼ਨ ਮੇਲਾ ਹੋਇਆ। ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ ਜੀ। ਤੇ ਲਓ ਜੀ, ਅੱਜ ਦਾ ਕੱਲ ਦਾ ਵਲੌਗ ਸਟਾਰਟ ਹੋਇਆ ਹੋਇਆਗਾ ਤੇ ਆਪਾਂ ਅੱਜ ਵੀਡੀਓ the and ਕਰਦੇ ਹਾਂ। ਕੱਲ ਪਿੰਦਰਾ ਆ ਗਿਆ ਸੀਗਾ, ਕੱਲ ਕੋਈ ਵੀਡੀਓ ਬਣਿਆ ਨਹੀਂ ਹੈਗਾ ਕਿਉਂਕਿ ਆ ਕੇ ਉਹ ਬਸ ਉਹਨੂੰ ਰੋਟੀ ਪਾਣੀ ਖਵਾਇਆ ਤੇ ਫਿਰ ਉਹ ਪੈ ਗਿਆ। ਸ਼ਾਮ ਨੂੰ ਗੱਡੀਆਂ ਗੁੱਡੀਆਂ ਧੋਣ ਲੱਗੇ, ਫਿਰ ਬਸ ਮੇਰੇ ਤੋਂ ਵੀ ਫੋਨ ਚੱਕ ਹੀ ਨਹੀਂ ਹੋਇਆ, ਵੀਡੀਓ ਬਣਾਈ ਨਹੀਂ ਗਈ ਕੋਈ। ਤੇ ਚਲੋ ਜੀ, ਅੱਜ ਵੀਡੀਓ ਨੂੰ ਆਪਾਂ ਕੰਟੀਨਿਊ ਕਰਦੇ ਹਾਂ। ਤੇ ਥੋੜਾ ਜਿਹਾ ਤੁਹਾਨੂੰ ਰਸਤੇ 'ਚ ਪਿੰਦਰ ਹੋਰ ਕਿਤੇ ਰੁਕਿਆ ਸੀ, ਮੰਦਰ ਸੀ, ਮੈਨੂੰ ਐ ਤਾਂ ਪਤਾ ਨਹੀਂ ਕਿਹੜਾ। ਚਲੋ ਉਹਨੇ ਪਿਆਰ ਨਾਲ ਵੀਡੀਓ ਬਣਾਇਆ ਹਨਾ, ਤਾਂ ਤੁਸੀਂ ਜ਼ਰੂਰ ਦੇਖਿਓ, ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਵਿੱਚ ਆਪਾਂ ਐਡ ਕਰ ਦਵਾਂਗੇ ਕਲਿੱਪਾਂ। ਤੇ ਦੂਜਾ ਜਿਵੇਂ ਕਿ ਹੁਣ ਹਰ ਸ਼ਹਿਰ ਦੇ ਵਿੱਚ ਹਨਾ ਸੇਲ ਲੱਗ ਰਹੀ ਆ ਸੂਟਾਂ ਦੀ, ਰੱਖੜੀ ਸੇਲ ਲੱਗ ਰਹੀ ਹੈ ਜਿਹੜੀ ਹਨਾ, ਸਾਰੇ ਸ਼ਹਿਰਾਂ ਦੇ ਵਿੱਚ ਹੀ ਹੈ ਇਹ, ਸੁਨਾਮ, ਲਹਿਰੇ, ਇੱਥੇ ਧਨੌਲੇ। ਪਰਸੋਂ ਨਾ ਮੈਂ ਗਈ ਸੀ ਹਰੀਗੜ੍ਹ, ਮੈਂ ਇੱਕ ਸੂਟ ਲੈ ਕੇ ਆਈ ਆ ਭੋਗ ਤੇ, ਤੇ ਉਦੋਂ ਗਾਹਾਂ ਧਨੌਲੇ ਵਗ ਗਏ ਸੀ। ਕੋਈ ਜਾਣ ਦਾ ਪਲਾਨ ਹੈ ਨਹੀਂ ਸੀ ਸਾਡਾ ਧਨੌਲੇ। ਬਾਅਦ ਚ ਲਾ ਲਿਓ,
ਬੰਦ ਕਰ ਦਿਓ ਸੀ ਨੂੰ।
ਐਂ ਆਵਾਜ਼ ਘੱਟ ਚੱਲੀ ਜਾਂਦੀ ਆ, ਆਵਾਜ਼ ਘੱਟ ਕਰੀ ਹੋਈ ਆ। ਤੇ ਅਸੀਂ ਗਏ ਸੀ ਹਰੀਗੜ੍ਹ ਭੋਗ ਤੇ, ਸਾਡੀ ਮਾਮੀ ਜੀ ਨੇ ਨਾ ਜਿਹੜੇ, ਉਹਨਾਂ ਦੀ ਭਤੀਜ ਨੂੰਹ ਦੀ ਡੈਥ ਹੋ ਗਈ ਸੀ, ਉੱਥੇ ਭੋਗ ਤੇ ਗਏ ਸੀ। ਤੇ ਹਰੀਗੜ੍ਹ ਕੋਈ ਬੱਸ ਰੁਕਦੀ ਨਹੀਂ ਸੀਗੀ ਇੱਧਰ ਆਉਣ ਨੂੰ, ਸੁਨਾਵਾਂ ਵੱਲ ਨੂੰ। ਫਿਰ ਸਾਨੂੰ ਧਨੌਲੇ ਹੀ ਜਾਣਾ ਪੈ ਗਿਆ, ਮਤਲਬ ਧਨੌਲੇ ਤੱਕ ਸਾਨੂੰ ਗੱਡੀ 'ਚ ਛੱਡ ਕੇ ਆਏ ਸੀਗੇ, ਉੱਧਰੋਂ ਰਿਸ਼ਤੇਦਾਰਾਂ ਨਾਲ ਚਲੇ ਗਏ ਸੀ ਅਸੀਂ। ਤੇ ਫਿਰ ਉੱਥੇ ਨਾ ਇੱਕ ਮਤਲਬ ਕਿ ਜਿਹੜੀ ਮੇਰੀ ਨਣਦ ਬਰਨਾਲੇ ਵਾਲੀ ਆ, ਉਹਨਾਂ ਨੂੰ ਪਤਾ ਸੀ ਇੱਕ ਗਿੱਲਾ ਵਾਲੇ ਨੇਗੇ ਸ਼ਾਇਦ, ਜੇ ਤੁਸੀਂ ਧਨੌਲੇ ਦੇ ਨੇੜੇ ਤੇੜੇ ਦੇ ਹੋਗੇ, ਇੱਧਰਲੇ ਪਿੰਡਾਂ ਵੱਲ ਦੇ ਹੋ ਤੁਸੀਂ, ਤਾਂ ਤੁਹਾਨੂੰ ਪਤਾ ਹੋਣਾ ਧਨੌਲੇ ਇੱਕ ਗਿੱਲਾਂ ਵਾਲੇ ਨੇਗੇ। ਮੈਂ ਕਿਹਾ ਚਲੋ ਮੈਂ ਸ਼ੇਅਰ ਤਾਂ ਕਰ ਰਹੀ ਹਾਂ ਤੁਹਾਡੇ ਨਾਲ ਵੀ ਜੇ ਹੁਣ ਰੱਖੜੀ ਕਰਕੇ ਤੁਸੀਂ ਵੀ ਸੂਟ ਲੈਣੇ ਤਾਂ ਤੁਸੀਂ ਲੈ ਸਕਦੇ ਹੋ ਹਨਾ। ਤੇ ਚਲੋ ਮੈਨੂੰ ਇਹ ਵੀ ਤੁਹਾਡਾ ਫਾਇਦਾ ਹੋ ਜੂ, ਸੂਟ ਸਸਤੇ ਵੀ ਨੇ, ਸੋਹਣੇ ਵੀ ਨੇਗੇ। ਤੇ ਤੁਹਾਨੂੰ ਉੱਥੇ ਨਾ ਮਿਲ ਜਾਣਗੇ, ਮਤਲਬ ਕਿ 350 ਦੇ ਪ੍ਰਿੰਟਡ ਸੂਟ ਵੀ ਮਿਲ ਜਾਣਗੇ ਤੇ 450, 500, 700 ਤੱਕ, 1000, 1100 ਤੱਕ। ਤੇ ਜਿਹੜੇ ਆਹ ਜਿਵੇਂ ਕਿ ਥੋੜੇ ਘੱਟ ਰੇਟਾਂ ਦੇ ਮਿਲਦੇ ਨੇ ਉੱਥੇ, ਮਤਲਬ ਅੱਧ ਰੇਟ ਦੇ ਵਿੱਚ ਮਿਲਦੇ ਨੇ। ਜਿਵੇਂ ਕਿ ਜਿਹੜੇ ਆਹ ਕੀ ਕਹਿੰਦੇ ਨੇ, ਚੱਲੀ ਹੋਈ ਇੱਕ, ਕੀ ਕਹਿੰਦੇ ਉਹਨੂੰ, ਮੈਨੂੰ ਨਾਂ ਨਹੀਂ ਪਤਾ ਹੈਗਾ। ਅਸੀਂ ਤਾਂ ਕਾਟਨ ਦੇ ਸੂਟ ਹੀ ਲੈ ਕੇ ਆਈਆਂ, ਨਾਮ ਭੁੱਲ ਗਏ ਉਹਦਾ, ਕਿਹੜੇ ਸੂਟ ਸੀ ਉਹ। ਚਲੋ ਜਿਹੜਾ ਮੈਂ ਲੈ ਕੇ ਆਈ ਹਾਂ, ਪਹਿਲਾਂ ਤਾਂ ਤੁਹਾਨੂੰ ਇਹ ਦਿਖਾਉਣੀ ਹੈ, ਤੁਹਾਨੂੰ ਆਈਡੀਆ ਜਿਹਾ ਹੋ ਜੂ। ਅਸੀਂ ਲੈ ਕੇ ਆਏ ਆ, ਚਾਰ ਪੰਜ ਸੂਟ ਲਏ ਨੇਗੇ। ਮੈਂ ਇੱਕ ਲੈ ਕੇ ਆਈ ਹਾਂ, ਬਾਕੀ ਮੇਰੇ ਅਸੀਂ ਤਿੰਨੇ ਨਣਦਾਂ ਇੱਕ ਇੱਕ ਦੋ, ਇੱਕ ਇੱਕ ਦੋ ਦੋ ਲੈ ਗਈਆਂ। ਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ, ਮੈਂ ਵੀ ਲੈ ਕੇ ਆਈ ਹਾਂ ਇੱਕ, ਤੇ ਰੇਟ ਵੀ ਦੱਸੂਗੀ ਤੁਹਾਨੂੰ। ਜੇ ਤੁਸੀਂ ਲੈਣੇ ਨੇ ਧਨੌਲੇ ਗਿੱਲਾਂ ਵਾਲੇ ਦੇ ਬੱਸ ਸਟੈਂਡ ਉੱਤਰ ਕੇ ਬਾਜ਼ਾਰ ਵਾਲੀ ਜਿਹੜੀ ਗਲੀ ਜਾਂਦੀ ਹੈ ਨਾ ਬਾਜ਼ਾਰ ਨੂੰ ਹਨਾ, ਨਾਲ ਹੀ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਉਹਦੇ ਸਾਹਮਣੇ ਸਾਹਮਣੇ ਚਲੇ ਜਾਇਓ ਤੁਸੀਂ, ਜਾਂ ਉੱਥੇ ਤੁਸੀਂ ਕਿਸੇ ਨੂੰ ਵੀ ਪੁੱਛ ਲਿਓ ਵੀ ਗਿੱਲਾਂ ਵਾਲਿਆਂ ਦੇ ਜਾਣਾਗਾ, ਤੇ ਤੁਹਾਨੂੰ ਆਪ ਹੀ ਸਾਰੀ ਵੈਰਾਈਟੀ ਮਿਲੂਗੀ ਉੱਥੇ। ਬਹੁਤ ਜ਼ਿਆਦਾ ਵੈਰਾਈਟੀ ਉਹਨਾਂ ਕੋਲੇ, ਸਸਤੇ ਕੱਪੜੇ ਨੇਗੇ। ਜਿਨ੍ਹਾਂ ਨੇ ਮਤਲਬ ਕੋਈ ਹੋਲਸੇਲ ਦਾ ਕੰਮ ਕਰਨਾ, ਉਹ ਵੀ ਭੈਣਾਂ ਲਿਆ ਸਕਦੀਆਂ ਨੇ ਉੱਥੋਂ ਹਨਾ। ਤੇ ਆ ਦੇਖੋ ਮੇਰਾ ਸੂਟ ਪਹਿਲਾਂ, ਕਲਰ ਤਾਂ ਲਾਈਟ ਹੀ ਆ ਪਰ ਸੂਟ ਬਹੁਤ ਸੋਹਣਾ ਹੈ। ਮੈਂ ਤੁਹਾਨੂੰ ਨੀਚੇ ਵੀ ਦਿਖਾ ਦੂੰਗੀ ਰੱਖ ਕੇ ਬੈੱਡ ਤੇ, ਕਿਉਂਕਿ ਉਸ ਨੂੰ ਜ਼ਿਆਦਾ ਪਤਾ ਲੱਗੂਗਾ। ਠੀਕ ਆ, ਇਸ ਤਰ੍ਹਾਂ ਕਢਾਈ ਬਹੁਤ ਸੋਹਣੀ ਹੈ ਜੀ, ਆ ਦੇਖੋ ਕਢਾਈ ਬਹੁਤ ਸੋਹਣੀ ਆ। ਤੇ ਸਿਰਫ ਮੈਨੂੰ ਮਿਲਿਆ ਇਹ 500 ਰੁਪਏ ਦਾ। ਇਹਦੇ ਨਾਲ ਦੇ ਸੂਟ 450 ਦੇ ਵੀ ਤੁਹਾਨੂੰ ਮਿਲ ਜਾਣਗੇ, 500 ਦੇ ਮਿਲ ਜਾਣਗੇ, 700 ਦੇ ਵੀ ਮਿਲ ਜਾਣਗੇ। ਉਹ ਬਸ ਥੋੜਾ ਥੋੜਾ ਫਰਕ ਪੈਂਦਾ ਜਾਊ, ਕਢਾਈ ਦੇ ਵਿੱਚ ਫਰਕ ਪੈਂਦਾ ਜਾਊਗਾ ਹਨਾ, ਤੇ ਕੱਪੜੇ ਦਾ ਵਿੱਚ ਫਰਕ ਪੈਂਦਾ ਜਾਊਗਾ। ਇਸ ਕਰਕੇ ਥੋੜਾ ਜਿਹਾ 150 ਐ ਰੇਟ ਥੋੜਾ ਜਿਹਾ ਫਰਕ ਪੈਂਦਾ ਜਾਊਗਾ। ਜੇ ਤੁਸੀਂ ਲਿਆਉਣੇ ਤਾਂ ਤੁਸੀਂ ਲਿਆ ਸਕਦੇ ਹੋ। ਮੈਂ ਕਿਹਾ ਚਲੋ ਰੱਖੜੀ ਕਰਕੇ ਸਾਰੀਆਂ ਭੈਣਾਂ ਨੂੰ ਕੱਪੜਿਆਂ ਦੀ ਲੋੜ ਆ, ਕਿਸੇ ਨੇ ਦੇਣੇ ਨੇ ਹਨਾ, ਕਿਸੇ ਨੇ ਆਪ ਸਵਾਉਣੇ ਨੇ, ਤਾਂ ਕਰਕੇ ਮੈਂ ਤੁਹਾਡੇ ਨਾਲ ਮੈਂ ਕਿਹਾ ਚਲੋ ਇਹ ਵੀਡੀਓ ਸ਼ੇਅਰ ਕਰ ਦਿੰਨੀ ਆ। ਜੇ ਲੈ ਕੇ ਆਉਣੇ ਨੇ ਤਾਂ ਤੁਸੀਂ ਲਿਆ ਸਕਦੇ ਹੋ ਉੱਥੋਂ ਸੂਟ, ਜੇਕਰ ਤੁਸੀਂ ਧਨੌਲੇ ਦੇ ਨੇੜੇ ਤੇੜੇ ਦੇ ਹੋ। ਠੀਕ ਹੈ ਜੀ। ਜਾਂ ਫਿਰ ਜਿਵੇਂ ਤੁਹਾਡਾ ਕੰਮ ਆ ਹੋਲਸੇਲ ਦਾ, ਕੱਪੜਿਆਂ ਦਾ, ਤੁਹਾਡਾ ਵੇਚਣ ਦਾ ਕੰਮ ਆ ਹਨਾ, ਸੇਲ ਦਾ ਕੰਮ ਆਗਾ, ਤਾਂ ਤੁਸੀਂ ਲਿਆ ਸਕਦੇ ਹੋ ਉੱਥੋਂ ਵੀ, ਤੁਹਾਨੂੰ ਉਸ ਹਿਸਾਬ ਨਾਲ ਕੱਪੜੇ ਮਿਲ ਜਾਣਗੇ। ਕਿਉਂਕਿ ਉਹਨਾਂ ਦੇ ਉਹਨਾਂ ਮੈਂ ਦੇਖੇ ਨੇ ਉੱਥੇ ਉਦਣ ਵੀ ਸੇਲ ਵਾਸਤੇ ਵੀ ਕੱਪੜੇ ਲੈ ਕੇ ਜਾਂਦੇ ਨੇਗੇ। ਤੇ ਲੋ ਜੀ, ਇਹ ਸੂਟ ਸੀ ਮੇਰਾ। ਤੁਹਾਨੂੰ ਇੱਕ ਵਾਰ ਮੈਂ ਬੈਕ ਕੈਮਰੇ ਨਾਲ ਇੱਥੇ ਬੈੱਡ ਤੇ ਰੱਖ ਕੇ ਦਿਖਾ ਦਿੰਦੀ ਹਾਂ, ਆਈਡੀਆ ਜਿਹਾ ਹੋ ਜੂ। ਕੱਪੜਾ ਬਹੁਤ ਸੋਹਣਾ ਸੌਫਟ ਕੱਪੜਾ ਹੈਗਾ, ਐ ਨਹੀਂ ਹੈਗਾ ਵੀ ਕੋਈ ਕੱਪੜਾ ਖਰਾਬ ਆ। ਕਢਾਈ ਦੇ ਵਿੱਚ ਵੀ ਬਹੁਤ ਸੋਹਣੀ ਕਢਾਈ ਹੈ। ਮੈਨੂੰ ਠੀਕ ਲੱਗਿਆ ਵੀ ਜਿਵੇਂ ਐ ਵੀ ਚਲੋ ਆਪਾਂ ਜੇ ਤਿਆਰ ਕਰਾਉਣੇ ਆ ਸੂਟ, ਕਢਾਈ ਵੀ ਕਰਾਉਣੇ, 300-250 ਰੁਪਏ ਤਾਂ ਆਪਣੇ ਕਢਾਈ ਵਾਲਾ ਆਮ ਹੀ ਲੈ ਜਾਂਦਾ ਹੈਗਾ। ਨਾਲੇ ਉਨੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਕਢਾਈ ਦੀ, ਬਹੁਤ ਜ਼ਿਆਦਾ ਫਿਨਿਸ਼ਿੰਗ ਆ। ਤੇ ਤੁਸੀਂ ਲੈ ਸਕਦੇ ਹੋ ਜੇ ਉੱਥੇ ਤੁਸੀਂ ਜਾ ਸਕਦੇ ਹੋ, ਜੇ ਤੁਸੀਂ ਲੈ ਕੇ ਆਉਣੇ ਨੇ, ਇਕੱਠੇ ਸੂਟ ਲੈ ਕੇ ਆਉਣੇ, ਜੇ ਥੋੜੇ ਦੂਰ ਵੀ ਪੈਂਦਾ ਤੁਹਾਨੂੰ, ਜਿਵੇਂ ਇਕੱਠੇ ਸੂਟ ਲੈ ਕੇ ਆਉਣੇ ਨੇ ਤੁਸੀਂ ਹਨਾ, ਤਾਂ ਤੁਸੀਂ ਉੱਥੋਂ ਲਿਆ ਸਕਦੇ ਹੋ। ਕਿਉਂਕਿ ਮੈਨੂੰ ਇਹ ਸਾਰਾ ਵਧੀਆ ਲੱਗਿਆ, ਕਢਾਈ ਵਧੀਆ ਲੱਗੀ, ਕੱਪੜੇ ਵੀ। ਜੇ ਆਪਾਂ ਆਮ ਵੀ ਕਿਸੇ ਸ਼ਾਪ ਤੋਂ ਕੱਪੜੇ ਲੈਣ ਜਾਂਦੇ ਹਾਂ, ਕੋਈ ਸੂਟ ਖਰੀਦਣ ਜਾਂਦੇ ਹਾਂ, ਤਾਂ ਆਪਾਂ ਨੂੰ 500 ਦੇ ਵਿੱਚ ਕਿਤੋਂ ਵੀ ਇਸ ਤਰ੍ਹਾਂ ਦਾ ਸੂਟ ਨਹੀਂ ਮਿਲਦਾ ਹੈਗਾ, ਕਿਤੋਂ ਵੀ ਨਹੀਂ ਮਿਲਣਾ ਇਹੋ ਜਿਹਾ 500 ਦਾ ਸੂਟ ਤੁਹਾਨੂੰ।
ਮੈਂ ਬੈਕ ਕੈਮਰੇ ਨਾਲ ਦਿਖਾਉਣੀ ਤੁਹਾਨੂੰ। ਮੈਂ ਕਿਹਾ ਚਲੋ ਭੈਣਾਂ ਨਾਲ ਵੀ ਵੀਡੀਓ ਸ਼ੇਅਰ ਕਰ ਦਈਏ। ਲਓ ਜੀ, ਬੈਕ ਕੈਮਰੇ ਨਾਲ ਦਿਖਾਉਣੇ ਤੇ ਕਢਾਈ ਬਹੁਤ ਸੋਹਣੀ ਆ। ਤੇ ਮੈਂ ਥੋੜਾ ਜਿਹਾ ਲਾਈਟ ਕਲਰ ਲਿਆ। ਕਲਰ ਆਪਸ਼ਨ ਬਹੁਤ ਜ਼ਿਆਦਾ ਨੇ ਇਹਦੇ ਵਿੱਚ, ਬਹੁਤ ਜ਼ਿਆਦਾ ਵੈਰਾਈਟੀ ਤੁਹਾਨੂੰ ਕਲਰ ਤੇ ਕਢਾਈ ਦੀ ਵੀ ਜਿਹੜੀ ਤੁਹਾਨੂੰ ਕਾਫੀ ਤਰ੍ਹਾਂ ਦੀ ਮਿਲ ਜੂਗੀ ਉਹਨਾਂ ਕੋਲੇ। ਆਹ ਦੇਖੋ, ਕਢਾਈ ਵੀ ਬਹੁਤ ਫਿਨਿਸ਼ਿੰਗ ਆ ਗਈ। ਇਸ ਤਰ੍ਹਾਂ ਉੱਪਰ ਨੂੰ ਬਣਦੀਆਂ ਨੇ ਬੇਲਾਂ ਸਾਈਡ ਤੇ। ਆਹ ਦੇਖੋ, ਇਹ ਪੂਰੀ ਉੱਪਰ ਤੱਕ ਆ ਗਈ। ਆਹ ਦੇਖੋ, ਉੱਪਰ ਤੱਕ ਕਢਾਈ ਹੈ ਪੂਰੀ, ਇਹ ਬੇਲ ਬਣੀ ਹੈ ਦੋਨੋਂ ਸਾਈਡ। ਤੇ ਜੇ ਤੁਸੀਂ ਜਾਣਾ ਚਾਹੁੰਦੇ ਹੋ, ਜਾ ਸਕਦੇ ਹੋ। ਠੀਕ ਲੱਗੇ ਮੈਨੂੰ ਸੂਟ, ਬਹੁਤ ਵਧੀਆ ਲੱਗੇ, ਕੱਪੜਾ ਵੀ ਵਧੀਆ ਗਰਮੀਆਂ ਵਾਲਾ। ਜੇ ਲਾਈਨਿੰਗ ਲਾ ਕੇ ਬਣਾਉਣੇ ਹੋਗੇ ਤਾਂ ਵੀ ਕਿਤੇ ਨਹੀਂ ਜਾਂਦਾ, ਕਿਵੇਂ ਮਰਜ਼ੀ ਪਾਓ, ਹੰਢਾਓ, ਕੱਪੜਾ ਹੰਢਾਊਗਾ ਗਾ। ਜਿਵੇਂ ਮਰਜ਼ੀ ਹੰਢਾ ਸਕਦੇ ਹੋ, ਪਾ ਸਕਦੇ ਹੋ, ਤਾਂ ਕੋਈ ਵੀ ਐ ਨਹੀਂ ਹੈਗਾ ਕਿ ਵੀ ਕੱਪੜੇ ਦੇ ਵਿੱਚ ਕੋਈ ਨੁਕਸ ਆ। ਕਿਉਂਕਿ ਇਸ ਰੇਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਤੋਂ 500 ਰੁਪਏ ਦੇ ਵਿੱਚ, 450 ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲਣਗੇ, ਹਨਾ। ਕਿਤੋਂ ਨਹੀਂ ਮਿਲਦੇ। ਜੇ ਆਪਾਂ ਬੁਟੀਕ ਤੋਂ ਵੀ ਇਸ ਤਰ੍ਹਾਂ ਦਾ ਸੂਟ ਲੈ ਕੇ ਆਉਣਾ ਤਾਂ ਵੀ 1000 1200 ਰੁਪਏ ਦਾ ਮਿਲਦਾ ਹੈਗਾ। ਆਹ ਦੇਖੋ, 700-800 ਤੋਂ ਘੱਟ ਤਾਂ ਫਿਰ ਵੀ ਨਹੀਂ ਦਿੰਦੇ ਵੀ ਚਲੋ ਦੁਪੱਟਾ ਨਹੀਂ ਹੈਗਾ ਇਹਦੇ ਨਾਲ, ਦੁਪੱਟਾ ਲੈਣਾ ਪਊਗਾ। ਦੁਪੱਟਾ ਆਪਾਂ ਨੂੰ ਲੈਣਾ ਪਊਗਾ, ਵਿਦਆਊਟ ਦੁਪੱਟਾ ਨੇ ਇਹ ਸਾਰੇ ਸੂਟ। ਵਿੱਚ ਹੈਗੇ ਨੇ ਦੁਪੱਟੇ ਵਾਲੇ ਵੀ ਮਿਲ ਜਾਣਗੇ ਤੁਹਾਨੂੰ, ਜਾ ਕੇ ਪਤਾ ਲੱਗੂ ਉੱਥੇ। ਠੀਕ ਹੈ ਜੀ। ਲਓ ਜੀ, ਤੁਸੀਂ ਹੁਣ ਦੇਖ ਹੀ ਲਿਆ, ਨੇੜੇ ਤੋਂ ਤੁਹਾਨੂੰ ਦਿਖਾਤਾ ਇਹ ਸੂਟ ਮੈਂ। ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਸਕਦੇ ਹੋ, ਰੱਖੜੀ ਲਈ ਕੱਪੜੇ ਖਰੀਦਣੇ ਨੇ ਜਾਂ ਜਿਵੇਂ ਹੁਣ ਸਭ ਤੋਂ ਪਹਿਲਾਂ ਤੀਆਂ ਦਾ ਤਿਉਹਾਰ ਆ ਰਿਹਾ, ਸ਼ਾਇਦ 17 ਤਰੀਕ ਦੀਆਂ, ਇਸੇ ਮਹੀਨੇ ਦੀਆਂ, ਜੁਲਾਈ ਦੀਆਂ ਹੀ ਆਹ ਨੇਗੀਆਂ ਤੀਜ ਦੀਆਂ ਜਿਹੜੀਆਂ ਤੀਆਂ ਲੱਗਦੀਆਂ ਹੁੰਦੀਆਂ ਨੇ, ਤੇ ਉਹ 17 ਤਰੀਕ ਦੀਆਂ ਨੇ, ਰੱਖੜੀ 8-9 ਤਰੀਕ ਦੀ ਆ ਗਈ ਹਨਾ। ਇਸ ਵਾਰ ਥੋੜੇ ਪਹਿਲਾਂ ਨੇ ਤਿਉਹਾਰ, ਤੇ ਲਿਆ ਸਕਦੇ ਹੋ। ਬਹੁਤ ਸੋਹਣੇ ਸੂਟ ਨੇ, ਕੱਪੜਾ ਵੀ ਹੰਢਾਊ ਆ, ਕਢਾਈ ਵੀ ਐ ਨਹੀਂ ਹੈਗੀ ਵੀ ਖਰਾਬ ਹੋਣ ਵਾਲੀ ਹੈ, ਕਢਾਈ ਵੀ ਬਹੁਤ ਸੋਹਣੀ ਹੈਗੀ, ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਹਨਾ। ਤੇ ਜੇਕਰ ਮੈਨੂੰ ਉਹਨਾਂ ਦਾ ਕਿਤੋਂ ਨੰਬਰ ਮਿਲ ਗਿਆ ਤਾਂ ਮੈਂ ਨੰਬਰ ਵੀ ਦੇ ਦੂੰ ਸਕਰੀਨ ਤੇ, ਤੁਸੀਂ ਉਹ ਵੀਡੀਓ ਵਗੈਰਾ ਵੀ ਪਾਉਂਦੇ ਨੇ, ਦੇਖ ਸਕਦੇ ਹੋ ਹਨਾ। ਡਿਸਕਾਊਂਟ ਵਗੈਰਾ, ਸੇਲ ਵਗੈਰਾ ਲਾਉਂਦੇ ਰਹਿੰਦੇ ਨੇ, ਤਾਂ ਤੁਸੀਂ ਉਹ ਦੇਖ ਕੇ ਜਾ ਸਕਦੇ ਹੋ। ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਨੂੰ ਵੀਡੀਓ ਐਡ ਕਰ ਦੇਵਾਂ ਨਾਲ, ਠੀਕ ਆ। ਜੇ ਮੈਂ ਵੀਡੀਓ ਐਡ ਮੈਨੂੰ ਮਿਲ ਗਈ, ਮੇਰੀ ਨਣਦ ਕੋਲੋਂ ਪੁੱਛਣਾ ਪਊ, ਜੇ ਉੱਥੋਂ ਮੈਨੂੰ ਵੀਡੀਓ ਉਹਨਾਂ ਦੀ ਜਾਂ ਉਹਨਾਂ ਦਾ ਨੰਬਰ ਮਿਲ ਗਿਆ, ਫਿਰ ਮੈਂ ਜ਼ਰੂਰ ਨੰਬਰ ਤੁਹਾਨੂੰ ਦੇ ਦੂੰਗੀ, ਠੀਕ ਹੈ ਜੀ। ਕਿਉਂਕਿ ਬਰਨਾਲਾ ਤੇ ਧਨੌਲਾ ਕੋਲੋਂ ਕੋਲ ਹੀ ਨੇ, ਜ਼ਿਆਦਾ ਦੂਰ ਨਹੀਂ ਹੈਗੇ, ਥੋੜ੍ਹਾ ਹੀ ਫਰਕ ਆ। ਕਈ ਕਿਲੋਮੀਟਰ ਦਾ ਫਰਕ ਆ?
ਕਿੱਥੇ ਦਾ?
ਬਰਨਾਲੇ ਧਨੌਲੇ ਤੋਂ?
10-12 ਕਿਲੋਮੀਟਰ।
10-12 ਕਿਲੋਮੀਟਰ ਹੀ ਜੀ ਉਹ।
7-8।
7-8।
ਹਾਂ, ਹੈਲੋ।
7-8 ਉਹ ਆਉਂਦੇ ਰਹਿੰਦੇ ਨੇਗੇ, ਉਹ ਲੈ ਕੇ ਜਾਂਦੇ ਨੇ ਕੱਪੜਾ, ਸਾਨੂੰ ਉਹਨਾਂ ਤੋਂ ਹੀ ਪਤਾ ਲੱਗਿਆ, ਠੀਕ ਹੈ ਜੀ। ਤੇ ਚਲੋ ਜੀ।
ਕਿੱਥੇ ਜਾਣਾ? ਕਿਹਦੇ ਨਾਲ?
ਸੋਹਣੇ ਨੇ ਸੂਟ ਤਾਂ। ਇਹ ਹੁਣ ਸਿਉਣਾ ਦੇ ਕੇ ਆਉਣਾ ਗਾ, ਸਟਿਚ ਕਰਨਾ।
ਹੋਰ ਸਟਿਚ ਤਾਂ ਕਰਨਾ ਦੇਣਾ ਹੀ ਹੈਗਾ। ਕਾਫੀ ਟਾਈਮ ਬਾਅਦ ਆ ਕਲਰ ਪਾ ਰਹੀ ਹਾਂ ਮੈਂ ਇਸ ਤਰ੍ਹਾਂ ਦਾ ਸੀ ਗ੍ਰੀਨ। ਤੇ ਲਓ ਜੀ, ਇਸ ਵੀਡੀਓ the and ਕਰਦੇ ਹਾਂ। ਜੇਕਰ ਜਾਣਾ ਚਾਹੁੰਦੇ ਹੋ ਭੈਣਾਂ ਤਾਂ ਜਾ ਸਕਦੇ ਹੋ, ਨੇੜੇ ਤੇੜੇ ਦੇ ਹੋ, ਜਾਂ ਜਿਨ੍ਹਾਂ ਨੇ ਇਕੱਠਾ ਕੱਪੜਾ ਲੈ ਕੇ ਆਉਣਾ ਉਹ ਵੀ ਲਿਆ ਸਕਦੇ ਹੋ। ਓਹੋ, ਚੁੱਪ ਕਰ ਜੋ। ਚਲੋ ਜੀ, ਇਸ ਵੀਡੀਓ the and ਕਰਦੇ ਹਾਂ ਆਪਾਂ ਤੇ ਕੱਲ ਨੂੰ ਮਿਲਦੇ ਹਾਂ ਤੁਹਾਨੂੰ ਵਧੀਆ ਜੀ ਬਲੌਗ ਦੇ ਨਾਲ। ਸਾਰੇ ਜਣੇ ਜੇ ਤੁਹਾਨੂੰ ਇਹ ਸੂਟ ਵਧੀਆ ਲੱਗੇ ਕਮੈਂਟ ਕਰਕੇ ਦੱਸਿਓ ਤੇ ਕਿਹੜੇ ਕਿਹੜੇ ਉੱਥੇ ਤੁਸੀਂ ਜਾਂਦੇ ਹੋ ਭੈਣਾਂ ਹਨਾ, ਉਹ ਵੀ ਦੱਸਿਓ, ਕਿਉਂਕਿ ਉੱਥੇ ਬਹੁਤ ਰਸ਼ ਦੇਖਿਆ ਮੈਂ, ਬਹੁਤ ਰਸ਼ ਹੁੰਦਾ, ਸ਼ਾਇਦ ਬਹੁਤ ਭੈਣਾਂ ਜਾਂਦੀਆਂ ਨੇਗੀਆਂ ਉੱਥੇ ਕੱਪੜਾ ਲੈਣ। ਤੇ ਦੱਸਿਓ ਤੁਸੀਂ ਹਨਾ ਕਮੈਂਟ ਕਰਕੇ ਵੀ ਕਿਹੜੇ ਕਿਹੜੇ ਭੈਣਾਂ ਜਾ ਰਹੀਆਂ ਉੱਥੇ ਕੱਪੜਾ ਲੈ ਕੇ ਆਉਂਦੇ ਹੋ, ਠੀਕ ਆ ਜੀ। ਤੇ ਬਾਕੀ ਜੇ ਤੁਹਾਨੂੰ ਵਧੀਆ ਲੱਗੇ ਉੱਥੇ ਜਾ ਕੇ ਸੂਟ ਤਾਂ ਵੀ ਮੈਨੂੰ ਦੱਸਿਓ ਜਿਹੜੀਆਂ ਭੈਣਾਂ ਲੈਣ ਜਾਣਗੀਆਂ, ਠੀਕ ਆ। ਚਲੋ ਜੀ, ਮਿਲਦੇ ਹਾਂ ਕੱਲ ਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.
ਹੱਥ ਲਾ ਕੇ ਰੱਖੋ ਉੱਪਰ ਇਹਦੇ। ਇੱਕ ਐਸੇ। ਗੱਲਬਾਤ ਹੈ ਹਨਾ। ਸਾਲ ਸਾਲ ਮਾਰੂ ਇੱਧਰ, ਵੱਜ ਨਹੀਂ ਰਹੀ।
ਡਿੱਗ ਜੋ ਥੱਲੇ।
ਹੂੰ।
ਨੀਚੇ ਵੀ ਡਿੱਗ ਸਕਦਾ। ਤੁਰਦੇ ਤੁਰਦੇ ਵੀ ਹੋਣਾ ਚਾਹੀਦਾ ਐ ਕਰਕੇ। ਤੈਨੂੰ ਕੀ ਲੱਗਦਾ ਸੀ ਇੰਨੇ ਸੋਹਣੇ ਆ? ਫਿਲਟਰ ਦਾ ਕਮਾਲ ਹੈ।
ਜੈ ਮਾਤਾ ਦੀ, ਜੈ ਮਾਤਾ ਦੀ, ਵਾਹਿਗੁਰੂ।
ਜਾਣ।
ਕੰਮ ਤਾਂ ਚੱਲ ਰਹੇ ਖਤਰੇ ਵਾਲੀ ਆ।
ਖਤਰੇ ਵਾਲਾ ਵਧੀਆ ਕੰਮ ਦਾ।
ਆ ਵੀ ਭੀੜ ਆ ਤੇ ਉਹ ਤਾਂ ਮੁੜਦਾ ਵਧੀਆ ਰਹਿੰਦੀ।
ਮਾਊਂਟੇਨ ਡਿਊ ਡਰ ਕੇ ਆਗੇ ਜੀਤਾ ਹੈ।
ਹੁਣ ਤਾਂ ਮਾਊਂਟੇਨ ਡਿਊ ਵੀ ਨਹੀਂ ਹੈਗਾ। ਹਾਂ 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 ਹਾਂ, ਦੇ ਓਏ ਪੁਰਾਣੀਆਂ ਮੂਰਤਾਂ।
ਬਾਹਰੋਂ ਲੈ ਆ ਸ਼ਿਵ ਜੀ ਦੀ ਬਰਾਤ ਜਾ ਰਹੀ ਹੈ ਜੀ, ਉਹ ਰੇੜੀ ਹੈ ਜੀ।
ਅੱਛਾ, ਆ ਸ਼ਿਵ ਜੀ ਰੈਡੀ ਹੈ। ਤੇਰੀ ਬਰਾਤ ਹੀ ਲੈ ਕੇ ਚੱਲਾਂਗੇ।
ਟਾਈਮ ਨਾਲ।
ਜੇ ਬੰਦ ਕਰ ਦੇਣਾ, ਇੱਥੇ ਬੈਠੇ ਰਹੋਗੇ।
ਕੈਮਰੇ ਨੇ ਚਾਚਾ ਦੇ ਸਾਹਮਣੇ।
ਕੈਮਰੇ ਤਾਂ ਹੈਗੇ ਨੇ, ਉਹ ਕਹਿਣਗੇ।
ਆਜ ਤਾਂ ਫਿਰ ਅੰਦਰ ਹੀ ਹੋਊਗਾ ਇਹ ਵਾਲਾ ਸਾਰਾ ਹੀ। ਗਰਮੀ ਇੰਨੀ ਹੈ, ਗੰਦ ਤਾਂ ਬਹੁਤ।
ਆ ਗਈ, ਆ ਗਈ।
ਉਹਦੇ ਅੱਗੇ, ਉਹ ਅੱਗੇ ਵੀ ਆ।
ਆ ਜਾਂਦੀ ਭੋਏ, ਬੜਾ ਤੇਜ਼ ਆ ਜਾ। ਕਿਉਂ, ਕੀ ਵਿਚਾਰ ਨੇ?
ਦੇਖਦੇ ਆ ਜਾ ਕੇ ਬਾਈ।
ਗਏ ਸ਼ੇਰ ਦੇ ਮੂੰਹ 'ਚ ਦੰਦ, ਦੇਖੋ ਦੰਦ।
ਮੈਨੂੰ ਯਾਰ ਮੈਨੂੰ
ਉਹ ਡਰ ਲੱਗਦਾ ਓਏ। ਟੱਪ ਟੱਪ ਟੱਪ।
ਖਾਤਰੇ ਵਾਲਾ
ਟੱਪ ਜਾ ਭਰਾ। ਦੇਖੋ ਸ਼ੇਰ ਦਾ ਮੂੰਹ, ਕਿਹੋ ਜਿਹਾ ਸ਼ੇਰ ਦਾ ਮੂੰਹ ਵਿੱਚੋਂ ਨਾ ਓਏ। ਕਿਉਂ ਦੀਪ,
ਡਰ ਲੱਗ ਰਿਹਾ ਬਾਬਾ।
ਡਰ ਲੱਗ ਰਿਹਾ? ਵਾਹਿਗੁਰੂ।
ਉਹਦਾ ਬਾਰੇ ਵੀ ਆ ਗਿਆ।
ਸਾਰੇ ਬੋਲੋ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਆਏ ਹਾਏ, ਟਿੱਕਾ ਲਾ ਕੇ ਦਿਖਾ ਇੱਧਰ ਓਏ।